ਹਮੀਦ ਕਾਰੂ ਜੋ ਰੂਮ ਦੇਸ਼ ਦਾ ਰਾਜਾ ਸੀ, ਇਸ ਨੇ ਲੋਕਾਂ ਉੱਤੇ ਪਾਪ ਜ਼ੁਲਮ ਕਰਕੇ ਚਾਲੀ ਗਜ ਦੌਲਤ ਇਕੱਠੀ ਕੀਤੀ ਹੋਈ ਸੀ। ਇਹ ਇੰਨਾ ਕੰਜੂਸ ਸੀ ਕਿ ਇਸ ਨੇ ਕਬਰਾਂ ਵਿੱਚੋਂ ਮੁਰਦੇ ਪੱਟ ਕੇ ਉਹਨਾਂ ਦੇ ਮੂੰਹ ਵਿੱਚੋਂ ਵੀ ਪੈਸੇ ਕਢਵਾ ਲਏ ਸਨ ਅਤੇ ਪ੍ਰਜਾ ਇਸ ਤੋਂ ਬਹੁਤ ਦੁਖੀ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਹਮੀਦ ਕਾਰੂ ਨੂੰ ਮਿਲਣ ਗਏ ਤਾਂ ਗੁਰੂ ਸਾਹਿਬ ਜੀ ਇਸ ਦੇ ਮਹਿਲ ਦੇ ਅੱਗੇ ਬੈਠ ਕੇ ਠਿਕਰੀਆਂ ਇਕੱਠੀਆਂ ਕਰਨ ਲੱਗ ਗਏ। ਕਾਰੂ ਨੇ ਗੁਰੂ ਸਾਹਿਬ ਜੀ ਕੋਲ ਆਣ ਕੇ ਪੁੱਛਿਆ ਕਿ ਪੀਰ ਜੀ, ਤੁਸੀਂ ਇਹਨਾਂ ਠੀਕਰੀਆਂ ਨੂੰ ਇਕੱਠਾ ਕਰਕੇ ਕੀ ਕਰੋਗੇ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਅਸੀਂ ਇਹਨਾਂ ਠੀਕਰੀਆਂ ਨੂੰ ਪਰਲੋਕ ਵਿੱਚ ਆਪਣੇ ਨਾਲ ਲੈ ਕੇ ਜਾਵਾਂਗੇ। ਤਾਂ ਕਾਰੂ ਨੇ ਕਿਹਾ, ਪੀਰ ਜੀ, ਜਦੋਂ ਇਹ ਸਾਡਾ ਸਰੀਰ ਹੀ ਨਾਲ ਨਹੀਂ ਜਾਣਾ ਤਾਂ ਇਹ ਠੀਕਰੀਆਂ ਨਾਲ ਕਿੱਦਾਂ ਜਾਣਗੀਆਂ? ਤਾਂ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਬਾਦਸ਼ਾਹ, ਤੂੰ ਲੋਕਾਂ ਉੱਤੇ ਜ਼ੁਲਮ ਕਰਕੇ ਜਿਹੜੀ ਚਾਲੀ ਗਜ ਮਾਇਆ ਇਕੱਠੀ ਕੀਤੀ ਆ, ਉਹ ਤੇਰੇ ਨਾਲ ਕਿਸ ਤਰ੍ਹਾਂ ਜਾਵੇਗੀ? ਲੋਕਾਂ ਤੇ ਕੀਤੇ ਜ਼ੁਲਮਾਂ ਦੇ ਸਦਕਾ ਤੂੰ ਨਰਕਾਂ ਵਿੱਚ ਪੈ ਕੇ ਬਹੁਤ ਦੁੱਖ ਪਾਵੇਂਗਾ। ਇਹ ਤੇਰਾ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਧਨ ਤੇਰੇ ਹੋਰ ਵਾਰਸ ਲੈ ਜਾਣਗੇ। ਜੇਕਰ ਤੂੰ ਆਪਣਾ ਭਲਾ ਚਾਹੁੰਨਾ ਤਾਂ ਇਸ ਕਮਾਈ ਨਾਲ ਗਰੀਬਾਂ ਦਾ ਭਲਾ ਕਰ। ਹਮੀਦ ਕਾਰੂ ਨੇ ਆਪਣੇ ਕੀਤੇ ਗੁਨਾਹਾਂ ਦੀ ਭੁੱਲ ਬਖਸ਼ਾਈ ਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਨੇਕ ਕਮਾਈ ਤੇ ਰੱਬ ਦੀ ਬੰਦਗੀ ਵਿੱਚ ਲੱਗ ਕੇ ਆਪਣਾ ਜੀਵਨ ਸਫਲਾ ਕਰ ਲਿਆ।